ਕਲੱਬ ਕੋਈ ਬੰਦਾ ਰੇਸ ਕਰਨਗੇ ਜਿਹੜਾ ਤੇ ਉਹ ਉਹਨਾਂ ਦੀ ਟੈਸਟ ਕਰੂਗਾ, ਉਹਨਾਂ ਦੇ ਉਸ ਆਧਾਰ ਤੇ ਉਹਦਾ ਸ਼ੂਗਰ, ਬਲੱਡ ਪ੍ਰੈਸ਼ਰ ਵਾਈਜ਼, ਮਰੀਜ਼ ਨੰਬਰ ਵਾਈਜ਼ ਸਾਰਿਆਂ ਦੇ ਚੈੱਕਅਪ ਹੋਏਗੀ। ਚਲਾ ਜਾਂਦਾ ਸੀ, ਉਹ ਕੁਝ ਕੁਝ ਦਿਨਾਂ ਤੇ ਗੱਲ ਪੈ ਜਾਂਦੀ ਸੀ। ਸਾਡਾ ਇਸ ਗੱਲ ਤੇ ਧਿਆਨ ਦਿੱਤਾ ਵੀ ਅਸੀਂ ਇਹ ਨੌਬਤ ਨਾ ਆਵੇ। ਉਸ ਨਾਲ ਸੰਬੰਧਿਤ ਜਿਹੜੇ ਵੀ ਮਰੀਜ਼ਾਂ ਦੇ ਲਾਈਨ ਜਾਂ ਜਿਹੜੇ ਦੇ ਪੈਣ ਵਾਲੇ ਪਾਏ ਜਾਂਦੇ ਲਿਸਟ ਬਣੇਗੀ, ਉਸ ਲਿਸਟ।
ਪਿੰਡ ਡੋਡ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਪਰਿਵਾਰ ਵੱਲੋਂ ਅਤੇ ਸੁਖਮਨੀ ਨੇਤਰਦਾਨ ਕਲੱਬ ਦੇ ਮੈਂਬਰਾਂ ਵੱਲੋਂ। ਅ, ਕਿਸ ਹਸਪੀਟਲ ਵੱਲੋਂ ਅੱਜ ਚੈੱਕਅਪ ਕੀਤਾ ਜਾ ਰਿਹਾ ਔਰ ਅ, ਕਿਸ ਤਰ੍ਹਾਂ ਜੋ ਮਰੀਜ਼ ਆ ਰਹੇ ਹਨ, ਉਹਨਾਂ ਨੂੰ ਕਿਸ ਤਰ੍ਹਾਂ ਗਾਈਡਲਾਈਨ ਦਿੱਤੀ ਜਾ ਰਹੀ ਹੈ?
ਮਾਤਾ ਅਮਰ ਕੌਰ ਚੈਰੀਟੇਬਲ ਆਈ ਹਸਪੀਟਲ ਜੈਤੋ ਤੋਂ ਕੈਂਪ ਲਗਾਇਆ ਜਾ ਰਿਹਾ ਹੈ। ਅਸੀਂ ਸਾਰੇ ਪੇਸ਼ੈਂਟਾਂ ਦਾ ਚੈੱਕਅਪ ਕਰਾਂਗੇ। ਜਿਨ੍ਹਾਂ ਦਾ ਮੋਤੀਏ ਦਾ ਆਪਰੇਸ਼ਨ ਹੁੰਦਾ ਹੋਊਗਾ, ਉਹਨਾਂ ਦਾ ਉਹਨਾਂ ਨੂੰ ਬੁੱਧਵਾਰ ਹਸਪਤਾਲ ਬੁਲਾ ਕੇ ਉਹਨਾਂ ਦਾ ਆਪਰੇਸ਼ਨ ਕਰਾਂਗੇ ਅਤੇ ਜਿਨ ਪੇਸ਼ੈਂਟ ਪੇਸ਼ੈਂਟਸ ਨੂੰ ਦਵਾਈ ਦੀ ਲੋੜ ਹੈ, ਉਹਨਾਂ ਨੂੰ ਫਰੀ ਦਵਾਈ ਦੇਣਗੇ ਉੱਥੇ।
ਅ, ਬਾਕੀ ਗੱਲ ਕਰੀਏ ਅ, ਜਿਵੇਂ ਕਿ ਅੱਖਾਂ ਦੀ ਰੋਸ਼ਨੀ ਹੁੰਦੀ ਆ, ਅ, ਜਿਵੇਂ ਮੰਨ ਲਓ ਕਈ ਵਾਰੀ ਧੁੰਦਲਾਪਨ ਹੁੰਦਾ ਜਾਂ ਕਈ ਵਾਰੀ ਹੁੰਦਾ ਬੀ ਪੀ ਵਧਣ ਨਾਲ ਅੱਖਾਂ ਰੈੱਡ ਹੋ ਜਾਂਦੀਆਂ ਹੁੰਦੀਆਂ, ਉਹਦੇ ਵਾਸਤੇ ਵੀ ਕੋਈ ਇਸ ਕੈਂਪ ਦੇ ਵਿੱਚ ਸੁਵਿਧਾ ਦਿੱਤੀ ਆ?
ਹਾਂ, ਜਿਹੜਾ ਕੁਛ ਇੱਥੇ ਹੋ ਸਕਦਾ, ਬਿਨਾਂ ਮਸ਼ੀਨਾਂ ਦੇ ਦਵਾਈਆਂ ਦਿੱਤੀਆਂ ਜਾ ਸਕਦੀਆਂ ਨੇ, ਉਹ ਸਾਰਾ ਕੁਛ ਅਸੀਂ ਦੇਣਗੇ। ਜਿਨ੍ਹਾਂ ਨੂੰ ਜ਼ਿਆਦਾ ਲੋੜ ਹੈ, ਉਹਨਾਂ ਨੂੰ ਅਸੀਂ ਇੱਧਰੋਂ ਹਸਪਤਾਲ ਭੇਜਦੇ ਹਾਂ।
ਜੀ। ਹਾਂ, ਬਾਕੀ ਆਪਣੇ ਮੰਨ ਲਓ ਜਦੋਂ ਆਪਰੇਸ਼ਨ ਹੋ ਗਿਆ ਵਾ, ਠੀਕ ਹੈ ਜੀ, ਉਹਦੇ ਵਿੱਚ ਮਰੀਜ਼ ਨੂੰ ਕਿਸ ਤਰ੍ਹਾਂ ਦੇ ਗਾਈਡਲਾਈਨ ਦਿੱਤੀਆਂ ਜਾਂਦੀਆਂ ਅਤੇ ਕਿੰਨੇ ਸਮੇਂ ਤੱਕ ਉਹ ਮਰੀਜ਼ ਦੀ ਟ੍ਰੀਟਮੈਂਟ ਚੱਲਦੀ ਹੈ ਦਵਾਈ ਦੀ ਔਰ ਕੀ ਅ, ਪਰਹੇਜ਼ ਅਤੇ ਸਾਵਧਾਨੀਆਂ ਵਰਤੀਆਂ?
ਚਾਲੀ ਦਿਨਾਂ ਤੱਕ ਦਵਾਈ ਪਾਉਣੀ ਪੈਂਦੀ ਹੈ ਪੇਸ਼ੈਂਟ ਨੂੰ। ਸਭ ਤੋਂ ਜ਼ਿਆਦਾ ਜ਼ਰੂਰੀ ਤਾਂ ਦਵਾਈ ਪਾਉਣਾ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਅਤੇ ਧੂਪ ਧੂਏ ਮਿੱਟੀ ਤੋਂ ਬਚਾ ਕੇ ਰੱਖਣਾ ਬਸ। ਬਸ ਮੰਨ ਲਓ ਕੋਈ ਇਨਫੈਕਸ਼ਨ ਨਾ ਹੋਵੇ, ਕੋਈ ਗੰਦਾ ਕੱਪੜਾ ਨਾ ਲਾਉਣ, ਬਾਕੀ ਸਾਰਾ ਕੁਛ ਇੰਨਾ ਜ਼ਿਆਦਾ ਕੋਈ ਉਹ ਨਹੀਂ ਹੈ।
ਹੂੰ ਅ, ਕਿੰਨੀ ਉਮਰ ਤੋਂ ਬਾਅਦ ਲੈ ਕੇ ਕਿਆ ਕਿੰਨੀ ਉਮਰ ਤਾਈਂ ਆਪਾਂ ਚੈੱਕਅਪ ਕਰਦੇ ਹਾਂ ਅਤੇ ਕਿਆ ਮਰੀਜ਼ਾਂ ਨੂੰ ਟ੍ਰੀਟਮੈਂਟ ਦਿੱਤੀ ਜਾ ਰਹੀ ਹੈ?
ਉਹ ਤਾਂ ਸਾਰਿਆਂ ਦਾ ਹੀ ਕਰਾਂਗੇ, ਅੱਖਾਂ ਦੀ ਬਿਮਾਰੀ ਤਾਂ ਅੱਜ ਕੱਲ੍ਹ।
ਜਿਵੇਂ ਕਿ ਬੱਚੇ ਵਗੈਰਾ?
ਹਾਂ ਹਾਂ, ਸਾਰਿਆਂ ਦਾ ਕਰਾਂਗੇ।
ਅ, ਕਿੰਨੇ ਦਾ ਅਨੁਮਾਨ ਲੱਗਦਾ ਵੀ ਕਿੰਨੇ ਮਰੀਜ਼ ਆਪਾਂ ਅੱਜ ਚੈੱਕਅਪ ਕਰ ਸਕਦੇ?
ਡੇਢ ਦੋ ਸੌ ਪੇਸ਼ੈਂਟਾਂ ਦਾ ਚੈੱਕਅਪ ਹੋ ਜਾਊਗਾ ਅਤੇ ਘੱਟੋ ਘੱਟ ਤੀਹ ਚਾਲੀ ਪੇਸ਼ੈਂਟਾਂ ਦਾ ਆਪਰੇਸ਼ਨ ਵੀ ਹੋ।
ਅ, ਬਾਕੀ ਡਾਕਟਰ ਸਾਹਿਬ, ਜਿਵੇਂ ਕਿ ਹੁੰਦਾ ਆਪਣੇ ਹੁਣ ਧੂੜ ਕਣ ਦਾ ਆ ਰਿਹਾ ਜੀ, ਗਰਮੈਸ਼ ਆ ਗਰਮੀ ਆ ਰਹੀ ਹੈ, ਧੂੜ ਕਣ ਆ ਰਹੀ ਹੈ, ਉਹਦੇ ਵਿੱਚ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਦੀ ਗਾਈਡਲਾਈਨ ਦੇਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ?
ਬਸ ਤੂੰ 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 ਮੰਨ ਲਓ ਜੇ ਆਪਰੇਸ਼ਨ ਕਰਾਉਣ ਦਾ ਗਰਮੀ 'ਚ ਕੋਈ ਪਰਹੇਜ਼ ਨਹੀਂ ਹੁੰਦਾ। ਕੋਈ ਲੋਕਾਂ ਨੂੰ ਲੱਗਦਾ ਕਿ ਗਰਮੀ 'ਚ ਆਪਰੇਸ਼ਨ ਨਹੀਂ ਕਰਾਉਣਾ ਚਾਹੀਦਾ, ਇੱਦਾਂ ਦਾ ਕੁਛ ਵੀ ਨਹੀਂ ਹੁੰਦਾ। ਆਪਰੇਸ਼ਨ ਕਰਾ ਸਕਦੇ ਨੇ, ਬਸ ਇਹੀ ਹੈ ਕਿ ਤੂੰ ਮੰਨ ਲਓ ਮਿੱਟੀ ਤੋਂ ਬਚਾ ਕੇ ਰੱਖਣਾ ਬਸ, ਵੀ ਬਾਹਰ ਜਾਈਏ ਤਾਂ ਕਾਲੀ ਐਨਕ ਲਾ ਕੇ ਰੱਖੀਏ, ਔਰ ਕੋਈ ਉਹ ਨਹੀਂ ਹੁੰਦਾ। ਜੇ ਕੋਈ ਅੱਖਾਂ ਲਾਲ ਹੋਏ ਜਾਂ ਕੁਛ ਹੋਣ ਤਾਂ ਅੱਖਾਂ ਦੇ ਹਸਪਤਾਲ 'ਚ ਦਿਖਾਉਣਾ ਚਾਹੀਦਾ, ਲੋਕਲ ਮੈਡੀਕਲ ਤੋਂ ਦਵਾਈ ਨਹੀਂ ਲੈਣੀ ਚਾਹੀਦੀ।
ਠੀਕ ਹੈ, thanks doctor ਸਾਹਿਬ। ਜਿਵੇਂ ਕਿ ਆਪਾਂ ਕ- ਗੱਲ ਕਰੀਏ, ਮ੍ਰਿਤਕ ਸ- ਸਰੀਰ ਦਾਨ ਹੁੰਦੇ ਹਨ, ਜੋ ਪਰਿਵਾਰ ਦੇ ਵਿੱਚ ਜੀਵ ਗੁਜ਼ਰਦਾ ਹੈ, ਉਹਦੇ ਵਿੱਚ ਤੁਹਾਡੇ ਕਲੱਬ ਵੱਲੋਂ ਜੋ ਅੱਖਾਂ ਦਾਨ ਕੀਤੀਆਂ ਜਾਂਦੀਆਂ ਹਨ, ਇਹ ਪਰੰਪਰਾ ਤਾਂ ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਹੈ?
ਸੰਨ ਦੋ ਹਜ਼ਾਰ ਦਸ ਦੇ ਵਿੱਚ ਜਿਹੜਾ ਕਲੱਬ ਹੈ ਹੋਂਦ ਵਿੱਚ ਆਇਆ, ਸਾਡੇ ਜੀਤ ਸਿੰਘ ਚੇਅਰਮੈਨ ਹੈ, ਜੀਤ ਸਿੰਘ ਗਿੱਲ, ਇਹਨਾਂ ਨੇ ਤੇ ਭੁੱਚੋ ਦੇ ਏਰੀਏ ਦੇ ਵਿੱਚ ਕਿਸੇ ਜਗ੍ਹਾ ਤੇ ਇਹ ਚੀਜ਼ ਕਿਸੇ ਕਲੱਬ ਵੱਲੋਂ ਦੇਖੀ ਸੀਗੀ, ਤਾਂ ਇੱਥੇ ਇਹ ਕਲੱਬ ਉਸ ਆਧਾਰ ਤੇ ਹੋਂਦ 'ਚ ਆਇਆ ਸੀ। ਉਸ ਤੋਂ ਲੈ ਕੇ ਹੁਣ ਤੱਕ ਅਸੀਂ ਜਿਹੜੇ ਅੱਖਾਂ ਦਾਨ ਲਈ ਪ੍ਰੇਰਿਤ ਕਰਦੇ ਹਾਂ ਔਰ ਪਿੰਡ ਦੇ ਲੋਕ ਬਹੁਤ ਸਹਿਯੋਗ ਦਿੰਦੇ ਆ। ਅਸੀਂ ਕਨਵਿੰਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੁਝ ਕਨਵਿੰਸ ਨਹੀਂ ਵੀ ਹੁੰਦੇ ਪਰ ਜ਼ਿਆਦਾਤਰ ਹੋ ਜਾਂਦੇ ਆ। ਔਰ ਅੱਜ ਸਥਿਤੀ ਇਹ ਆ ਗਈ ਆ ਵੀ ਅੱਖਾਂ ਦਾਨ ਵਾਲੇ ਕਾਫੀ ਮਰੀਜ਼ ਮਿਲਦੇ ਆ, ਪਰ ਸਰਕਾਰ ਵੱਲੋਂ ਜਾਂ ਹੈਲਥ ਡਿਪਾਰਟਮੈਂਟ ਵੱਲੋਂ ਕਹਿ ਲਈਏ, ਉਹਨਾਂ ਵੱਲੋਂ ਸੱਤਰ ਸਾਲ ਦੀ ਉਮਰ ਤੋਂ ਜ਼ਿਆਦਾ ਵਾਲਿਆਂ ਦੀਆਂ ਅੱਖਾਂ ਨੂੰ ਕਾਮਯਾਬ ਨਹੀਂ ਗਿਣਦੇ ਗੇ। ਇਸ ਕਰਕੇ ਉਹਨਾਂ ਵੱਲੋਂ ਮਨ੍ਹਾ ਕਰ ਦਿੱਤਾ ਜਾਂਦਾ ਹੈ ਤੇ ਉਹ ਅੱਖਾਂ ਦੀ ਜਿਹੜੀ ਗਿਣਤੀ ਹੈ ਦਾਨ ਦੀ ਹੋਣਾ ਜਿਹੜੀ, ਉਹ ਉਸ ਕਰਕੇ ਘਟਦੀ ਹੈ। ਉਦੋਂ ਛੋਟੀ ਉਮਰ 'ਚ ਅਸੀਂ ਕੋਸ਼ਿਸ਼ ਕਰਦੇ ਹਾਂ ਕਨਵਿੰਸ ਕਰਾਉਣ ਦੀ, ਪਰ ਹਰ ਜਗ੍ਹਾ ਤੇ ਕਨਵਿੰਸ ਕਰਾਉਣ ਲਈ ਕਿਤੇ ਨਾ ਕਿਤੇ ਸਮੱਸਿਆ ਆਉਂਦੀ ਹੈ।
ਅ, ਡਾਕਟਰ ਸਾਹਿਬ, ਅ, ਅੱਜ ਦੇ ਜੋ ਕੈਂਪ ਵਿੱਚ ਕਿੰਨੇ ਮਰੀਜ਼ ਚੈੱਕਅਪ ਕੀਤੇ ਜਾ ਰਹੇ ਹਨ ਅਤੇ ਅ, ਕਿੰਨੇ ਦੀ ਸੰਭਾਵਨਾ ਹੈ?
ਅ, ਲਗਭਗ ਇੱਕ ਸੌ ਚਾਲੀ ਮਰੀਜ਼ਾਂ ਦੀ ਇਹ ਲਿਸਟ ਬਣ ਚੁੱਕੀ ਆ ਔਰ ਉਮੀਦ ਆ ਵੀ ਦੋ ਸੌ ਜਿਹੜਾ ਮਰੀਜ਼ ਆ ਉਹ ਦੇਖਿਆ ਜਾਏਗਾ।
ਦੋ ਸੌ ਮਰੀਜ਼।
ਹਾਂ,
ਤੇ ਬਾ- ਬਾਕੀ ਉਸ ਹਿਸਾਬ ਨਾਲ ਜਿਵੇਂ ਸਿਲੈਕਟ ਕੀਤੇ ਜਾਣਗੇ ਮਰੀਜ਼, ਉਹਨਾਂ ਨੂੰ ਤੁਹਾਡੀ ਸੰਸਥਾ ਵੱਲੋਂ?
ਅ, ਜਿਹੜੇ ਵੀ ਮਰੀਜ਼ ਸਿਲੈਕਟ ਹੋਣਗੇ, ਉਹਨਾਂ ਵੱਲੋਂ ਉਹਨਾਂ ਮਰੀਜ਼ਾਂ ਨੂੰ ਜਿਸ ਦਿਨ ਦਾ ਸਾਨੂੰ ਬੁੱਧਵਾਰ ਦਾ ਦਿਨ ਦਿੱਤਾ ਹੈ, ਉੱਥੇ ਜੈਤੋ ਵਿਖੇ ਮਾਤਾ ਅਮਰ ਕੌਰ ਚੈਰੀਟੇਬਲ ਟਰਸਟ ਦਾ ਹਸਪਤਾਲ ਆ ਜਿਹੜਾ ਜੈਤੋ ਸੰਤਾਂ ਦਾ, ਉਹਨਾਂ ਵੱਲੋਂ ਸਾਨੂੰ ਜਿਹੜਾ ਦਿੱਤਾ, ਅਸੀਂ ਉਹਦੇ ਵਿੱਚ ਇੱਥੋਂ ਸਾਰੇ ਮਰੀਜ਼ਾਂ ਨੂੰ ਆਪਦੇ ਵਹੀਕਲ ਤੇ ਲੈ ਕੇ ਜਾਵਾਂਗੇ ਤੇ ਆਪਦੇ ਵਹੀਕਲ ਤੇ ਲਿਆ ਕੇ ਛੱਡਾਂਗੇ ਪਿੰਡ ਦੇ ਵਿੱਚ। ਔਰ ਇਸ ਤਰ੍ਹਾਂ ਦੀ ਦੇਖਭਾਲ ਆ ਸਾਡੀ ਉਹਨਾਂ ਮਰੀਜ਼ਾਂ ਲਈ ਹੈ, ਧਿਆਨ ਦੀ।
ਅ, ਸਾਡੇ ਨਾਲ ਇਸ ਵਕਤ ਜੋ ਪਰਿਵਾਰ ਹੈ ਜਿਨ੍ਹਾਂ ਨੇ ਇਹ ਸਾਰਾ ਅੱਜ ਦਾ ਕੈਂਪ ਦਾ ਪ੍ਰੋਗਰਾਮ ਲਿਖਿਆ ਹੋਇਆ ਹੈ, ਅ, ਗੁਰਦੀਪ ਸਿੰਘ ਯੂ ਐਸ ਏ ਅਤੇ ਸਤਨਾਮ ਸਿੰਘ ਬਰਾੜ, ਉਹ ਵੀ ਸਾਡੇ ਨਾਲ ਮੌਜੂਦ ਹਨ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ, ਅੱਜ ਅ, ਕੈਂਪ ਲਗਾਇਆ ਜਾ ਰਿਹਾ ਜਿਸ ਦੇ ਵਿੱਚ ਪਰਿਵਾਰ ਵੱਲੋਂ ਕੀ ਕਿਹਾ, ਅੱਗੇ ਦਾ ਕੀ ਆਸ਼ਵਾਸਨ ਦਵਾਇਆ ਜਾ ਰਿਹਾ?
ਪਰਿਵਾਰ ਵੱਲੋਂ ਸਾਨੂੰ ਜਿਹੜਾ ਪਿਛਲਾ ਸਹਿਯੋਗ ਤਾਂ ਉਹ ਉਹ ਹੈ ਹੀ ਹੈ ਵੀ ਧੀਆਂ ਦੀ ਲੋਹੜੀ ਦਾ ਸਹਿਯੋਗ ਸੀ, ਸੀਨੀਅਰ ਸਿਟੀਜ਼ਨ ਨੂੰ ਅਸੀਂ ਜਦੋਂ ਬੂਟੇ ਲਵਾਏ ਸੀ ਉਦੋਂ ਵੀ ਸਹਿਯੋਗ ਸੀ, ਇਸ ਕੈਂਪ ਦਾ ਵੀ ਸਹਿਯੋਗ ਹੈ ਔਰ ਅਗਲਾ ਕੈਂਪ ਵੀ ਇਹਨਾਂ ਵੱਲੋਂ ਅਨਾਉਂਸ ਹੋ ਚੁੱਕਿਆ ਵੀ ਅਗਲਾ ਕੈਂਪ ਵੀ ਅਸੀਂ ਅੱਖਾਂ ਦਾ ਲਵਾਵਾਂਗੇ। ਜੋ ਵੀ ਜਿਸ ਤਰ੍ਹਾਂ ਦੀ ਕੋਈ ਘਰ ਆਰਥਿਕਤਾ, ਫਾਈਨੈਂਸ਼ੀਅਲ ਏਡ ਹੈ, ਇੱਕ ਤਰ੍ਹਾਂ ਦੀ ਲੋੜ ਹੈ, ਉਹ ਸਾਰੀ ਅਸੀਂ ਪੂਰੀ ਕਰਾਂਗੇ।
ਠੀਕ ਹੈ। ਔਰ ਇਹ ਸਨ ਅ, ਡਾਕਟਰ ਜਰਨੈਲ ਸਿੰਘ ਡੋਡ, ਜਿਨ੍ਹਾਂ ਨੇ ਬੜੇ ਵਿਸਤਾਰ ਨਾਲ ਜੋ ਅੱਜ ਇਸ ਕੈਂਪ ਜੋ N R I Veer ਗ- ਗੁਰਦੀਪ ਸਿੰਘ ਯੂ ਐਸ ਏ ਤੇ ਸਤਨਾਮ ਸਿੰਘ ਬਰਾੜ ਦੇ ਪਰਿਵਾਰ ਵੱਲੋਂ ਅੱਜ ਸੁਖਮਨੀ ਨੇਤਰਦਾਨ ਕਲੱਬ ਦੇ ਸਹਿਯੋਗ ਦੇ ਨਾਲ ਇਹ ਅੱਜ ਲਗਾਇਆ ਜਾ ਰਿਹਾ ਹੈ। ਲਗਭਗ ਦੋ ਸੌ ਦੇ ਪਲੱਸ ਮਰੀਜ਼ ਚੈੱਕਅਪ ਕੀਤੇ ਜਾ ਰਹੇ ਹਨ ਅਤੇ ਜਿਨ੍ਹਾਂ ਦਾ ਕੋਈ ਆਪਰੇਸ਼ਨ ਦੇ ਗਿਆ, ਉਹਨਾਂ ਦੇ ਉਹਨਾਂ ਨੂੰ ਸਿਲੈਕਟ ਕਰਕੇ ਉਹ ਵੀ ਹਸਪੀਟਲ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਉਹ ਕਰਾਇਆ ਜਾਵੇਗਾ। ਕੈਮਰਾਮੈਨ ਰਵੀ ਦੇ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਪਿੰਡ ਡੋਡ।